ਹਲੋ ਹਲੋ ਪਿਆਰਿਓ, ਹੋ ਗਈ ਸਵੇਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਤ ਆਪਾਂ ਸੁੱਤੇ ਹਾਂ ਬਾਰਾਂ ਵਜੇ, ਕੱਪੜੇ ਧੋਤੇ ਕਿਉਂਕਿ ਕਮਰਾ ਮਿਲਿਆ ਕਛਹਿਰਾ ਸੀ। ਉਹ ਦੋ ਬਨੈਣਾਂ, ਆਹ ਪਰਨਾ, ਉਹ ਚੋਲਾ ਆਪਣਾ ਅਤੇ ਇੱਕ ਸ਼ਰਟ ਬਾਹਰ ਪਾਈ ਪਈ ਆ ਸੁੱਕਣੀ। ਆਹ ਇਹ ਸ਼ਰਟ ਧੋਤੀ ਅਤੇ ਹੁਣ ਸੁੱਕਣ ਵਾਲਾ ਕੰਮ ਆਇਆ ਨਾ, ਰਾਤ ਪੱਖਾ ਜਿਹਾ ਬੰਦ ਹੋ ਗਿਆ, ਹੁਣ ਚਲਾ ਕੇ ਗਿਆ ਬਾਈ ਕੋਈ, ਉੱਧਰੋਂ ਸੁੱਚ ਸੁੱਚ ਕੱਟੀ ਗਈ ਸੀ ਸਲਾਬੇ ਨੇ। ਹੁਣ ਦੇਖਦੇ ਹਾਂ ਮਾੜੇ ਮੋਟੇ ਸੁਕਾ ਕੇ। ਆਪਾਂ ਦਸ ਕੁ ਵਜੇ ਧੋਣ ਲੱਗੇ ਕੱਪੜੇ, ਧੋਂਦਿਆਂ ਨੂੰ ਧੋਂਦਿਆਂ ਨੂੰ ਆਪਾਂ ਨੂੰ ਕੱਪੜੇ ਧੋਂਦੇ ਫਿਰ ਨਹਾਉਂਦਿਆਂ ਨੂੰ ਕੇਸੀ ਨਹਾਤੇ ਬਾਰਾਂ ਵੱਜ ਗਏ। ਆ ਲਓ, ਇੰਨਾ ਖਲਾਰਾ ਹੁੰਦਾ। ਮਤਲਬ ਉਹ ਘੁੰਮਣ ਵਾਲਾ ਨਹੀਂ ਹੈਗਾ ਜਿਹੜਾ ਆਪਾਂ ਟਰੈਵਲਰ ਬਣ ਕੇ ਆਉਣੇ ਆ ਗੱਡੀਆਂ 'ਤੇ ਵੀ ਹੋਟਲਾਂ 'ਚ ਰੁਕ ਗਏ, ਖਾ ਲਿਆ ਪੀ ਲਿਆ। ਇਹ ਤਾਂ ਪੂਰਾ ਖੱਜਲ ਖੁਆਰ ਹੋਣਾ ਪੈਂਦਾ। ਹੁਣ ਆਹ ਸਾਰਿਆਂ ਨੂੰ ਘੰਟਾ ਲੱਗਣਾ ਪੈਕਿੰਗ ਕਰਨ ਨੂੰ, ਪਹਿਲਾਂ ਸੁਕਾਉਣੇ ਆਗੇ। ਦੇਖੋ ਖੱਜਲ ਖੁਆਰੀ ਵਾਲਾ ਘੁੰਮਣਾ ਹੈ ਜੀ। ਲਓ ਸੰਗਤੋ, ਆਪਾਂ ਤਕਰੀਬਨ ਤਿਆਰ ਬਰ ਤਿਆਰ ਹੋ ਗਏ, ਵਧੀਆ ਦਮਾਲਾ ਸਜਾ ਕੇ ਮਤਲਬ ਫਰੈਸ਼ ਹੋ ਗਏ। ਹੁਣ ਹੁਣ ਆਪਣੀਆਂ ਮਤਲਬ ਫੋਨ ਵੀ ਚਾਰਜ ਆ, ਪਾਵਰ ਬੈਂਕ ਵੀ ਚਾਰਜ ਆ, ਲਾਈਟ ਵੀ ਚਾਰਜ ਲਾਈ ਹੋਈ ਆ ਸਾਈਕਲ ਵਾਲੀ। ਅਤੇ ਹੁਣ ਆਪਾਂ ਨੂੰ ਦੋ ਤਿੰਨ ਦਿਨ ਚਾਹੇ ਕੁਛ ਨਾ ਕਮਰਾ ਲੈਣ ਦੀ ਲੋੜ ਹੀ ਨਹੀਂ, ਦੋ ਤਿੰਨ ਦਿਨ ਟੈਂਟ ਲਾ ਲਈਏ, ਆਪਣੇ ਕੋਲ ਹੈਗਾ ਕੰਮ, ਕਿਉਂਕਿ ਦੋ ਤਿੰਨ ਦਿਨ ਆਪਣੇ ਨਿਕਲ ਜਾਣਗੇ ਲਾਈਟਾਂ ਲੂਟਾਂ ਬਿਨਾਂ। ਹੁਣ ਸਭ ਚਾਰਜ ਆ, ਫੋਨ ਵੀ ਚਾਰਜ ਆ। ਤੇ ਬਸ ਹੁਣ ਆਹ ਬੈਗ ਬੂਗ ਪਏ ਨੇ, ਤਿਆਰੀਆਂ ਕਰਦੇ ਹਾਂ ਅਤੇ ਨਿਕਲਦੇ ਹਾਂ ਫਿਰ ਅੱਗੇ ਨੂੰ। ਆਹ ਦੇਖੋ, ਆਹ ਬਨੈਣਾਂ ਬਨੂਣਾ ਸੁੱਕਣੀਆਂ ਪਾਈਆਂ ਹੋਈਆਂ। ਚਲੋ ਜੀ, ਫਿਰ ਅੱਗੇ ਜਾ ਕੇ ਨਾ ਪੈਕ ਪੂਕ ਕਰਕੇ ਫਿਰ ਮਿਲਦੇ ਹਾਂ। ਚਲੋ ਪਿਆਰਿਓ, ਆਹ ਲੱਦ ਲਿਆ ਸਾਈਕਲ 'ਤੇ ਸਾਰਾ ਸਮਾਨਾ ਝਾਵਾਂ। ਬਹੁਤ ਟਾਈਮ ਲੱਗ ਜਾਂਦਾ, ਅੱਧਾ ਪੌਣਾ ਘੰਟਾ ਲੱਗ ਜਾਂਦਾ, ਤਾਂ ਹੀ ਕਰਕੇ ਮੈਂ ਜ਼ਿਆਦਾਤਰ ਲਾਉਂਦਾ ਨਹੀਂ ਹੁੰਦਾ। ਹੁਣ ਅੱਗੇ ਜਾ ਕੇ ਜ਼ਿਆਦਾ ਇਹ ਲਾਉਣਾ ਨਹੀਂ, ਹੁਣ ਆਪਾਂ ਨੂੰ ਇੰਨਾ ਉਹ ਨਹੀਂ ਹੈਗਾ, ਖਾਣ ਪੀਣ ਦਾ ਸਮਾਨ ਆਪਣੇ ਕੋਲ ਅਲੱਗ ਹੁੰਦਾ। ਚਲੋ ਜੀ, ਸਾਢੇ ਨੌ ਹੋ ਗਏ, ਹੁਣ ਇੱਥੇ ਦਸ ਵੱਜ ਜਾਣੇ ਆਪਾਂ ਨੂੰ ਖਾ ਪੀ ਕੇ ਨਿਕਲਦਿਆਂ ਨੂੰ, ਫਿਰ ਆਪਾਂ ਅੱਗੇ ਰੁਕਣਾ ਨਹੀਂ ਕਿਤੇ। ਆ ਲਓ ਬਈ, ਆਪਾਂ ਨੂੰ ਬਾਈਆਂ ਨੇ ਬਣਾਤਾ ਪਰੌਠਾ, ਨਾਲ ਆਪਾਂ ਲੈ ਆਂਦੀ ਦਹੀਂ। ਘਰ ਵਰਗਾ ਪਰੌਠਾ ਬਣਿਆ, ਜਿਵੇਂ ਘਰੇ ਨਹੀਂ ਬਣਦਾ ਹੁੰਦਾ। ਦੇਖੋ ਆਹ ਨਾਲ ਦਹੀਂ ਲੈ ਆਂਦੀ। ਬਸ ਹੁਣ ਆਪਾਂ ਰੁਕਣਾ ਨਹੀਂ ਕਿਤੇ। ਆਹ ਢਾਬਾ ਬਾਈਆਂ ਦਾ ਦੇਖੋ, ਜਿੱਥੇ ਰਾਤ ਰੁਕੇ ਸੀ। ਢਾਬਾ ਨਹੀਂ ਸੱਚ, ਰੈਸਟੋਰੈਂਟ, ਢਾਬਾ ਕਹੀ ਜਾਂਦਾ ਮੈਂ ਵਾਰ-ਵਾਰ।
ਹਲੋ ਪਿਆਰਿਓ, ਇਹਨਾਂ ਕੋਲ ਆਪਾਂ ਰੁਕੇ ਹੋਏ ਸੀ ਸਰ ਕੋਲ, ਤੇ ਇਹਨਾਂ ਨੇ ਆਪਾਂ ਨੂੰ ਬੜਾ ਜਾਇਜ਼ ਕਮਰਾ ਦੇਤਾ, ਕਿਉਂਕਿ ਆਪਾਂ ਸਾਈਕਲ ਤੇ ਸੀਗੇ ਨਾ, ਸਾਈਕਲ ਕਰਕੇ ਫਿਰ ਮੈਂ ਇਹਨਾਂ ਨੂੰ ਕਿਹਾ, ਚਲੋ ਇਹਨਾਂ ਨੇ ਮਾੜਾ ਮੋਟਾ ਕਰ ਲਿਆ, ਉੱਦਾਂ ਤਾਂ ਮਹਿੰਗੇ ਆ ਇਹਨਾਂ ਦੇ ਕਮਰੇ। ਤੇ ਆਪਾਂ ਨੂੰ ਨਾਲ ਫਿਰ ਰੋਟੀ ਪਾਣੀ ਵੀ ਖਵਾਇਆ ਇਹਨਾਂ ਨੇ, ਕੱਲ੍ਹ ਚਾਹ ਵੀ ਪਿਆਈ, ਸਵੇਰੇ ਵੀ ਪਰੌਠਾ ਖਵਾਇਆ, ਚਾਹ ਪਿਆਈ, ਸਿਰਫ ਤਿੰਨ ਸੌ ਰੁਪਇਆ ਲਿਆ ਆਪਣੇ ਤੋਂ। ਬਹੁਤ ਮਤਲਬ ਇੰਨਾ ਕੁ ਤਾਂ ਖਾਣੇ ਦੇ ਪੈਸੇ ਲੱਗ ਜਾਂਦੇ ਆ ਆਪਾਂ ਨੂੰ ਨਾ। ਇੱਦਾਂ ਦੇ ਬੰਦੇ ਮਿਲਦੇ ਆਉਂਦੇ ਆ ਸ਼ੁਰੂ ਤੋਂ, ਮਤਲਬ ਬਹੁਤ ਵਧੀਆ ਬੰਦੇ। ਸਰ, ਕਿਆ ਨਾਮ ਹੈ ਹਮਾਰੇ ਰੈਸਟੋਰੈਂਟ ਦਾ? ਹਾਈਵੇ। ਹਾਂ, ਜਿਹੜਾ ਤੁਹਾਨੂੰ ਕੱਲ੍ਹ ਮੈਂ ਫਰੰਟ ਤੋਂ ਦਿਖਾਇਆ ਸੀਗਾ। ਇੱਥੋਂ ਹੁਣ ਆਪਾਂ ਚਾਲੇ ਪਾਉਣ ਲੱਗੇ ਹਾਂ, ਦਸ ਕੁ ਵੱਜ ਗਏ, ਤੇ ਚਲੋ ਜੀ ਮਿਲਦੇ ਹਾਂ ਅੱਗੇ ਜਾ ਕੇ। ਲਓ ਪਿਆਰਿਓ, ਟਾਈਮ ਪੂਰਾ ਹੋ ਗਿਆ ਆਪਣਾ ਦਸ ਵਜੇ ਦਾ, ਦੋ ਮਿੰਟ ਰਹਿ ਗਏ, ਤੇ ਆਹ ਆਪਣਾ ਸਾਈਕਲ ਤਿਆਰ ਆ। ਬਸ ਹੁਣ ਇੱਥੋਂ ਆਪਾਂ ਚਾਲੇ ਪਾਉਣ ਲੱਗੇ ਆ। ਚਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਹੁਣ ਆਪਾਂ ਨੂੰ ਮਿਲ ਗਿਆ ਸਤਲੁਜ। ਉਹ ਦੇਖੋ, ਹੁਣ ਆਪਾਂ ਸਤਲੁਜ ਦੇ ਨਾਲ ਨਾਲ ਹੀ ਚੱਲਣਾ। ਦੇਖੋ ਇਹਦਾ ਪਾਣੀ ਦੇਖੋ ਕਿਵੇਂ ਆ, ਇਹ ਸਾਰੀ ਮਿੱਟੀ ਇਹਦੇ ਨਾਲ ਖੁਰ ਖੁਰ ਕੇ ਮਿੱਟੀ ਅੰਦਰੋਂ ਰੇਤਾ, ਇਹ ਤਾਂ ਇਦਾਂ ਦਾ ਹੋਇਆ ਵਿਆ। ਥੱਲੇ ਜਾਂਦੇ ਜਾਂਦੇ ਨੇ ਸਾਫ਼ ਹੋ ਜਾਣਾ। ਜਿਹੜੀ ਗੋਬਿੰਦ ਸਾਗਰ ਝੀਲ ਆ ਉੱਥੇ ਜਾਂਦੇ, ਕਿਉਂਕਿ ਮਿੱਟੀ ਥੱਲੇ ਬਹਿ ਜਾਂਦੀ ਹੁੰਦੀ ਆ, ਜਦੋਂ ਖੜ ਜਾਂਦਾ ਪਾਣੀ ਫਿਰ ਥੱਲੇ ਬਹਿ ਜਾਂਦੀ ਆ, ਉੱਥੇ ਜਮਾਂ ਨੀਲਾ ਹੋ ਜਾਣਾ। ਤੇ ਜਿਹੜਾ ਇਹ ਦਰਿਆ ਪਿਆਰਿਓ, ਇਹ ਨਿਕਲਦਾ ਗਾ ਤਿੱਬਤ ਚੋਂ, ਚੀਨ ਦੇ ਵਿੱਚ ਆ ਤਿੱਬਤ, ਉੱਥੇ ਮਾਨ ਸਰੋਵਰ ਆ ਝੀਲ, ਜਿੱਥੇ ਬਾਬਾ ਨਾਨਕ ਗਏ ਸੀ। ਉੱਥੋਂ ਨਿਕਲ ਕੇ ਹਿਮਾਚਲ 'ਚ ਵੜਦਾ, ਹਿਮਾਚਲ 'ਚੋਂ ਪੰਜਾਬ 'ਚ, ਪੰਜਾਬ 'ਚੋਂ ਪਾਕਿਸਤਾਨ ਪੰਜਾਬ, ਫਿਰ ਅੱਗੇ ਸਾਗਰ 'ਚ, ਸਮੁੰਦਰ 'ਚ। ਇਹਦੀ ਜਿਹੜੀ ਟੋਟਲ ਲੰਬਾਈ ਆ ਮੋਟਾ ਮੋਟਾ ਪੰਦਰਾਂ ਕੁ ਸੌ ਕਿਲੋਮੀਟਰ ਆ, ਮਤਲਬ ਬਹੁਤ ਲੰਬਾ ਦਰਿਆ ਇਹ ਉੱਤਰੀ ਭਾਰਤ ਦਾ। ਪੁਰਾਣੇ ਸਮਿਆਂ 'ਚ ਕਹਿੰਦੇ ਇਹ ਸਰਸਵਤੀ ਦਾ ਹੁੰਦਾ ਸੀ ਇਹ ਸੰਗਮ, ਉਹਦੇ ਵਿੱਚ ਜਾ ਕੇ ਉਹਦੀ ਸਹਾਇਕ ਸੀਗੀ। ਕਿਸੇ ਕਾਰਨਾਂ ਕਰਕੇ ਇਹਦਾ ਉਹ ਹੋ ਗਿਆ ਆਪਣਾ ਰਸਤਾ, ਇਹਨੇ ਜਦੋਂ ਬਦਲਿਆ ਫਿਰ ਇਹ ਇੱਧਰ ਦੀ ਬਿਆਸ ਵਿੱਚ ਜਾ ਕੇ ਪੈਣ ਲੱਗ ਗਿਆ। ਬਿਆਸ ਹਰੀਕੇ ਪੱਤਣ ਜਾ ਕੇ ਇਕੱਠੇ ਹੋ ਜਾਂਦੇ ਆ ਨਾ ਬਿਆਸ ਤੇ ਸਤਲੁਜ। ਇਹਦੀ ਬਹੁਤ ਮਹੱਤਤਾ, ਮਤਲਬ ਮਤਲਬ ਵਧੀਆ ਮੰਨਦੇ ਨੇ। ਮਤਲਬ ਸਤਲੁਜ ਹੋ ਗਿਆ, ਉਸ ਤੋਂ ਬਾਅਦ ਨਰਮਦਾ ਨਦੀ ਹੋ ਗਈ, ਗੰਗਾ ਨਦੀ ਹੋ ਗਈ, ਬ੍ਰਹਮਪੁੱਤਰ ਹੋ ਗਿਆ। ਇਹ ਮਤਲਬ ਨਾਮੀ ਘਰਾਮੀ ਦਰਿਆ ਨੇ ਇਹ। ਨਾਲੇ ਇਹਦੇ ਕਿਨਾਰੇ ਤਾਂ ਆਪਣੀ ਗੁਰੂ ਗੋਬਿੰਦ ਸਿੰਘ ਜੀ ਨੇ ਚੌਪਈ ਸਾਹਿਬ ਦੀ ਬਾਣੀ ਉਚਾਰੀ ਸੀਗੀ, ਤੇ ਇਹਦੇ ਇਹ ਪਾਣੀ ਨੂੰ ਹੀ ਅੰਮ੍ਰਿਤ ਬਣਾ ਕੇ ਖੰਡੇ ਬਾਟੇ ਦੀ ਪੌਲ ਤਿਆਰ ਕਰੀ ਸੀ। ਮਤਲਬ ਬਹੁਤ ਮਤਲਬ ਵਧੀਆ ਦਰਿਆ ਹੈਗਾ, ਇਹਨੂੰ ਵਧੀਆ ਨਾਮਾਂ 'ਚ ਆਉਂਦਾ ਇਹ। ਆਹ ਦੇਖੋ ਪਿਆਰਿਓ ਕਿਵੇਂ ਡਿੱਗਦਾ ਪਾਣੀ, ਦੇਖੋ ਕਿੰਨਾ ਖੜਕਾ ਇਹਦਾ, ਉਹ ਉੱਥੋਂ ਗਿਰਦਾ ਉੱਪਰੋਂ ਐਂ ਥੱਲੇ ਦੀ ਇਹਦੇ ਪੁਲੀ ਪਾਈ ਹੋਈ ਆ, ਆਹ ਥੱਲੇ ਦੀ ਲੰਘਾਇਆ ਹੋਇਆ।
ਆ ਲਓ ਪਿਆਰਿਓ, ਉਹ ਪੁਲ ਜਾ ਕੇ ਤੇ ਇੱਧਰ ਆ ਸਾਰਾ ਲੱਗਿਆ ਹੋਇਆ ਕ੍ਰੈਸ਼ਰ ਵਾਲਾ। ਇਹ ਨਾ ਵੱਡੇ ਵੱਡੇ ਬੱਟੇ ਹੁੰਦੇ ਆ ਪੱਥਰ, ਉਹਨਾਂ ਨੂੰ ਪਹਿਲਾਂ ਛੋਟੇ ਬੱਟੇ ਕਰਦਾ, ਫਿਰ ਛੋਟੇ ਕਰਨ ਤੋਂ ਬਾਅਦ ਉਦੂੰ ਛੋਟੇ ਕਰਦਾ, ਜਿਵੇਂ ਗਟਕਾ ਜਿਹਾ ਹੁੰਦਾ। ਗਟਕੇ ਤੋਂ ਬਾਅਦ ਫਿਰ ਇਹ ਮੋਟੀ ਬਜਰੀ ਬਣਾਉਂਦਾ, ਫਿਰ ਇਹ ਬਰੀਕ ਬਜਰੀ ਬਣਾਉਂਦਾ। ਐਂ ਆ ਆਹ ਦੇ ਆਹ ਸਿਸਟਮ ਲੱਗਿਆ ਹੋਇਆ। ਮਤਲਬ ਇੱਧਰ ਲੋਕਲ ਦੇ ਲੋਕਾਂ ਨੂੰ ਬਜਰੀ ਬੁਜਰੀ ਵਾਲਾ ਕੰਮ ਤਾਂ ਉਰੋਂ ਹੀ ਹੋਈ ਜਾਂਦਾ, ਰੇਤੇ ਦਾ ਸੀਮੈਂਟ ਸੂਮੈਂਟ ਥੱਲਿਓਂ ਲਿਆਉਣਾ ਪੈਂਦਾ। ਆ ਲਓ, ਆ ਲਓ ਪਿਆਰਿਓ, ਉੱਥੋਂ ਆਪਾਂ ਇੱਧਰ ਨੂੰ ਆਏ ਆ ਤੇ ਆਹ ਕਰੀ ਜਾਂਦੇ ਆ ਹੋਰ ਡੈਮ ਬਣਾਉਣ ਦੀਆਂ ਤਿਆਰੀਆਂ। ਦੋ ਸੌ ਦਸ ਮੈਗਾਵਾਟ। ਆ ਲਓ, ਇਹ ਜਦੋਂ ਕੰਧਾਂ ਹੀ ਉੱਚੀਆਂ ਚੱਕਣ ਲੱਗ ਜਾਣ ਨਾ, ਸਮਝ ਲਓ ਇੱਥੇ ਡੈਮ ਬਣੂ। ਆ ਲਓ, ਪਰ ਇਹ ਹੈ ਬਹੁਤ ਗਲਤ ਕੰਮ ਆ। ਇੱਕ ਦਰਿਆ, ਇੱਕ ਜਿਹੜਾ ਦਰਿਆ ਹੁੰਦਾ ਉਹਦੇ ਤੇ ਦੋ ਤਿੰਨ ਕੁ ਡੈਮ ਹੀ ਚਾਹੀਦੇ ਹੁੰਦੇ ਆ, ਵੱਧ ਨਹੀਂ ਚਾਹੀਦੇ ਹੁੰਦੇ। ਕਿੱਡਾ ਵੱਡਾ ਤਾਂ ਇਹਦੇ ਭਾਖੜਾ ਬਣਿਆ, ਫਿਰ ਨੰਗਲ ਬਣਿਆ। ਇਹ ਐਂ ਹੁੰਦਾ ਜਿਵੇਂ ਹੁਣ ਇੱਥੇ ਇਹਨਾਂ ਨੇ ਕੰਧ ਉੱਚੀ ਕਰ ਦੇਣੀ ਆ, ਮੰਨ ਕੇ ਚੱਲੋ ਪੰਜ ਸੌ ਫੁੱਟ ਉੱਚੀ, ਉਹ 'ਚ ਪਾਣੀ ਆਈ ਜਾਣਾ ਆਈ ਜਾਣਾ, ਪੰਜ ਸੌ ਫੁੱਟ ਦੇ ਉੱਤੇ ਮੋਘਾ ਰੱਖਦੇ ਹੁੰਦੇ ਆ, ਥੱਲੇ ਪਾਣੀ ਜਮਾ ਰਹਿਣਾ, ਝੀਲ ਬਣ ਜਾਣੀ ਆ ਇੱਧਰ ਨੂੰ। ਫਿਰ ਉਹ ਨਾਲ ਜਿਹੜੀ ਰੇਤ ਆਉਂਦੀ ਆ ਉਹ ਨਿਕਲਣ ਦੀ ਜਗ੍ਹਾ ਨਹੀਂ ਬਣਾਉਂਦੇ ਇਹ। ਇਹ ਸਿਰਫ ਇੱਕ ਚਾਈਨਾ ਹੀ ਆ ਜਿਹੜਾ ਹੁਣ ਇਹ ਤਕਨੀਕ ਕਰਦਾ ਵੀ ਰੇਤਾ ਵੀ ਕੱਢੀ ਜਾਂਦਾ। ਫਿਰ ਉਹ ਜਾਂਦੀ ਆ ਗੱਡੀ, ਇਹ ਥੱਲਿਓਂ ਗਈ ਆ, ਦੇਖੋ ਕਿੰਨੀ ਦੂਰ ਆ। ਉਹ ਫਿਰ ਕੀ ਕਰਦਾ, ਜੇ ਪੰਜ ਸੌ ਫੁੱਟ ਆ ਤਾਂ ਹੌਲੀ ਹੌਲੀ ਰੇਤਾ ਦਸ, ਵੀਹ, ਤੀਹ, ਪੰਜਾਹ, ਸੌ, ਦੋ ਸੌ ਐਂ ਉੱਤੇ ਤੱਕ ਰੇਤਾ ਹੋਣ ਲੱਗ ਜਾਂਦਾ। ਉਹ ਫਿਰ ਹੌਲੀ ਹੌਲੀ ਜੋ ਸਾਲ ਲੰਘਦੇ ਆ ਰੇਤਾ ਪਾਉਂਦਾ ਧੱਕ ਕੰਧ ਤੋੜ ਦਿੰਦਾ, ਜਿਵੇਂ ਮਲਾਨਾ ਡੈਮ ਟੁੱਟਿਆ। ਇਸ ਕਰਕੇ ਇਹ ਚਾਈਨਾ ਹੀ ਇੱਕ ਹੁਣ ਤਕਨੀਕ ਬਣਾ ਰਿਹਾ ਇਹੀ ਜੀ ਵੀ ਜਿਹੜਾ ਨਾਲ ਰੇਤ ਵੀ ਕੱਢੀ ਜਾਵੇ। ਪਰ ਇਹ ਹੈ ਕੰਮ ਖਤਰਨਾਕ ਆ, ਦਰਿਆ ਕਦੇ ਵੀ ਰੁਕਣਾ ਨਹੀਂ ਚਾਹੀਦਾ ਵਹਾਅ ਦਰਿਆ ਦਾ। ਦਰਿਆ ਚੱਲਦੇ ਹੀ ਸੋਹਣੇ ਲੱਗਦੇ ਆ। ਇਹ ਕਵਿਤਾ ਵੀ ਆ ਤੇ ਕਿਤਾਬ ਵੀ ਆ, ਜਦੋਂ ਦਰਿਆ ਸੁੱਕਦੇ ਨੇ, ਅੰਗਰੇਜ਼ ਆ, ਬੜੀ ਰਿਸਰਚ ਕਰਕੇ ਉਹਨੇ ਕਿਤਾਬ ਲਿਖੀ ਹੋਈ ਆ, ਉਹ ਬਹੁਤ ਪੜ੍ਹਨ ਵਾਲੀ ਆ ਸਾਰੇ ਦਰਿਆਵਾਂ ਬਾਰੇ, ਭਾਰਤ ਦੇ ਜਿੰਨੇ ਵੀ ਦਰਿਆ ਨੇ। ਇਹ ਹੌਲੀ ਹੌਲੀ ਡੈਮ ਹੁਣ ਬਾਹਰਲੇ ਦੇਸ਼ਾਂ 'ਚ ਤਾਂ ਡੈਮ ਤੋੜਨ ਲੱਗ ਗਏ, ਕਿਉਂਕਿ ਇਹਨਾਂ ਨੂੰ ਖਤਰਾ, ਹੜ੍ਹ ਇਹੀ ਲਿਆਉਂਦੇ ਨੇ, ਉੱਦਾਂ ਹੜ੍ਹ ਨਹੀਂ ਆਉਂਦਾ, ਡੈਮ ਹੀ ਹੜ੍ਹ ਲਿਆਉਂਦਾ। ਪਾਣੀ ਇਹ ਜਮ੍ਹਾਂ ਕਰੀ ਜਾਂਦੇ ਆ, ਜਦੋਂ ਖਤਰਾ ਹੁੰਦਾ ਡੈਮ ਟੁੱਟਣ ਦਾ ਫਿਰ ਇੱਕੇ ਲਖਤ ਛੱਡ ਦਿੰਦੇ ਆ। ਜੇ ਡੈਮ ਨਾ ਮਤਲਬ ਬਣਾ ਲਓ, ਮਾੜੇ ਮੋਟੇ ਬਣਾ ਲਓ ਬਿਜਲੀ ਲਈ, ਮਤਲਬ ਬਾਹਲੇ ਨਾ ਬਣਾਓ ਤੁਸੀਂ ਲਾਲਚ ਲਈ।
ਪਿੱਛੇ ਨਾ ਮੈਂ ਗੁਲਾਬ ਜਾਮਣ ਖਾਣ ਲੱਗਿਆ, ਕਾਲੇ ਰਸਗੁੱਲੇ ਜੇ ਦੋ। ਮੈਂ ਕਿਹਾ ਦੋ ਦੇਈ, ਤੀਹ ਰੁਪਈਏ ਕੱਟ ਲਏ ਦੋ ਦੇ। ਮੈਂ ਕਿਹਾ ਦੋ ਦੇ ਤੀਹ? ਕਹਿੰਦਾ ਹਾਂ। ਮੈਂ ਕਿਹਾ ਲੈ ਫੜਾ ਮੇਰੇ ਪੈਸੇ, ਮੈਂ ਨਹੀਂ ਖਾਣੇ, ਮੈਂ ਆ ਗਿਆ। ਮਤਲਬ ਇਦਾਂ ਦੇ ਵੀ ਬੰਦੇ ਨੇ ਵਿੱਚ। ਜ਼ਰੂਰੀ ਨਹੀਂ ਮੈਂ ਤੁਹਾਨੂੰ ਸਾਰੇ ਵਧੀਆ ਬੰਦਿਆਂ ਬਾਰੇ ਦੱਸੀ ਜਾਵਾਂ, ਇਦਾਂ ਦੇ ਬਾਰੇ ਵੀ ਦੱਸੂਗਾ ਵੀ ਜੇ ਵਿੱਚ ਰੱਬ ਦੇ ਰੂਪ ਮਿਲਦੇ ਆ ਤਾਂ ਇਦਾਂ ਦੇ ਵੀ ਮਿਲਦੇ ਨੇ। ਚੱਲ ਵੀਹ ਰੁਪਏ ਵੀ ਕੱਟ ਲੈਂਦਾ ਤਾਂ ਵੀ ਆਪਾਂ ਮੰਨਦੇ ਹਨਾ, ਵੈਸੇ ਤਾਂ ਦੋ ਪੰਦਰਾਂ ਕੁ ਦੇ ਚਾਹੀਦੇ ਨੇ, ਤੀਹ ਰੁਪਈਏ ਲੈ ਦੱਸ, ਕਮਾਲ ਦੀ ਗੱਲ ਹੋ ਗਈ। ਮੈਂ ਮੁੜਿਆ ਪੈਸੇ ਲੈ ਕੇ ਖਾਧੇ ਹੀ ਨਹੀਂ, ਮੈਂ ਹੋਰ ਖਾ ਲੂੰ ਅੱਗੇ ਜਾ ਕੇ। ਆਹ ਦੇਖੋ ਪਿਆਰਿਓ, ਐਂ ਗਿਰਦਾ ਝਰਨਾ, ਬਹੁਤ ਆਵਾਜ਼ ਆ ਇਹਦੀ, ਉਰੇ ਤੱਕ ਆਵਾਜ਼ ਆਉਂਦੀ ਆ। ਕੀ ਫਤਿਹ। ਐਂ ਸੰਗਤ ਵਿੱਚ ਮਿਲਦੀ ਰਹਿੰਦੀ ਆ, ਇਹ ਪੰਜਾਬ ਤੋਂ ਹੀ ਆਉਂਦੇ ਨੇ ਬੰਦੇ, ਚਾਦਰਾਂ ਗਲੀਚੇ ਸਾਰਾ ਕੁਝ ਵੇਚਣ। ਆਹ ਨਰਸਰੀ ਜੀ ਆਈ ਆ, ਆਹ ਦੇਖੋ ਨਿੰਮ ਲੱਗੀ ਹੋਈ, ਇਹ ਨਿੰਮ ਆ, ਆਹ ਸਫੇਦੇ ਆ, ਉਹ ਅੰਦਰ ਵੀ ਨਿੰਮਾਂ ਲੱਗੀਆਂ ਨੇ। ਰਾਮਪੁਰ ਹੈਗਾ ਚੌਦਾਂ, ਜਿਉਰੀ ਸੈਂਤੀ। ਲੋ ਪਿਆਰਿਓ, ਆਹ ਨਾ ਰਾਹ 'ਚ ਯਾਦਗਾਰ ਆਈ ਆ, ਐਕਸੀਡੈਂਟ ਹੋਇਆ ਹੋਇਆ ਸੀ ਇੱਥੇ ਇਕੱਤੀ ਅਗਸਤ ਉੱਨੀ ਸੌ ਉਣਾਸੀ। ਆ ਲਓ, ਇੱਥੋਂ ਚੌਦਾਂ ਕਿਲੋਮੀਟਰ ਰਹਿ ਗਿਆ ਰਾਮਪੁਰ। ਆ ਆਹ ਸੇਬ ਆਪਾਂ ਨੂੰ ਕੱਲ੍ਹ ਪਿਆਰਿਓ ਉਹਨਾਂ ਨੇ ਦਿੱਤਾ ਸੀ, ਜਿਹੜੇ ਹਰਿਆਣੇ ਵਾਲੇ ਬੰਦੇ ਮਿਲੇ ਸੀ ਪਰਸੋਂ, ਜਦੋਂ ਚਹਿਲ ਤੋਂ ਉੱਪਰ ਨਹੀਂ ਚੜ੍ਹਨ ਲੱਗੇ ਸੀ ਆਪਾਂ, ਚਹਿਲ ਤੋਂ ਉੱਪਰ ਚੜ੍ਹਨ ਲੱਗੇ ਰਾਹ 'ਚ ਮਿਲੇ ਸੀ ਤਿੰਨ ਤਿੰਨ ਜਾਣੇ ਕੈਂਪਿੰਗ ਕਰਦੇ ਸੀ ਪਰਸੋਂ, ਪਤਾ ਨਹੀਂ ਚੌਥੇ, ਉਹਨਾਂ ਨੇ ਦਿੱਤੇ ਸੀਗੇ ਇਹ ਪਰਸੋਂ, ਹਾਂ ਚੌਥੇ ਦੀ ਗੱਲ ਆ, ਖੀਰੇ ਦਿੱਤੇ ਸੀ ਜਿਨ੍ਹਾਂ ਨੇ ਨਾਲ।
ਜਿੱਥੋਂ ਆਪਾਂ ਤੁਰੇ ਸੀ ਉੱਥੋਂ ਚੌਦਾਂ ਕਿਲੋਮੀਟਰ ਸੀ ਰਾਮਪੁਰ, ਹੁਣ ਆਪਾਂ ਅੱਧ ਚ ਆ ਗਏ। ਇੱਥੇ ਥੋੜੀ ਜਿਹੀ ਰੈਸਟ ਲਈ ਆ, ਪਾਣੀ ਪੂਣੀ ਭਰਿਆ, ਸੇਬ ਜਿਹਾ ਖਾਧਾ, ਮੈਂ ਹੁਣ ਅੱਗੇ ਹੀ ਜਾਣਾ। ਆ ਲੋ, ਇਹ ਸਵਾਰੀਆਂ ਉਡੀਕੀ ਜਾਂਦੀਆਂ ਸੀ। ਆ ਬੱਸ ਆ ਗਈ, ਰਕੌਂਗ ਵਿਊ ਚੱਲੀ ਆ। ਆ ਸਾਰੀਆਂ ਸਵਾਰੀਆਂ ਚੜ ਗਈਆਂ ਇਹਦੇ 'ਚ। ਦੇਖੋ, ਇੱਥੇ ਵੀ ਮਤਲਬ ਥੋੜੇ ਥੋੜੇ ਟਾਈਮ ਬਾਅਦ, ਐ ਨਹੀਂ ਹੈਗਾ ਵੀ ਲੰਬਾ ਇਹ ਹਾਈਵੇ ਆ ਨਾ, ਪੰਦਰਾਂ ਪੰਦਰਾਂ ਵੀਹ ਮਿੰਟਾਂ ਬਾਅਦ ਬੱਸ ਆ ਜਾਂਦੀ ਆ। ਪਹਿਲਾਂ ਰਕੌਂਗ ਪੀਓ ਵਾਲੀ ਗਈ ਆ, ਰਾਮਪੁਰ ਵਾਲੀ ਗਈ ਆ। ਆ ਦੇਖੋ, ਆਹ ਸਵਾਰੀਆਂ ਜਿਹੜੀਆਂ ਬੈਠੀਆਂ, ਇਹਨਾਂ ਨੇ ਮੈਨੂੰ ਲੱਗਦਾ ਉੱਤੇ ਨੂੰ ਜਾਣਾ। ਕਰਿਓ, ਹੁਣ ਸਤਲੁਜ ਨੇ ਆਪਣੇ ਨਾਲ ਨਾਲ ਹੀ ਚੱਲਣਾ। ਦੇਖੋ ਕਿਵੇਂ ਵਹਿੰਦਾ ਜਾਂਦਾ। ਉਹ ਥੱਲੇ ਦੇਖੋ ਗਾਵਾਂ ਆਹ ਚਰਦੀਆਂ ਨੇ, ਗਾਵਾਂ ਨੇ, ਘੋੜੇ ਨੇ, ਪਤਾ ਨਹੀਂ ਉਹ ਪਰਲੇ ਪਾਸਿਓਂ ਘਰ ਘੁਰ ਜੇ ਨੇ, ਉਧਰੋਂ ਆਏ ਨੇ ਇਹ। ਉਹ ਦੇਖੋ, ਤੇ ਆਹ ਜਿਵੇਂ ਆਪਣੇ ਪਿੰਡਾਂ 'ਚ ਥਾਈ ਬਣੀ ਹੁੰਦੀ ਆ ਨਾ, ਉਵੇਂ ਦੇਖੋ ਆਹ ਚੌਂਤਰਾ ਜਿਹਾ ਬਣਿਆ ਹੋਇਆ। ਆਹ ਵੱਡਾ ਸਾਰਾ ਪਿੱਪਲ ਆ, ਦੇਖੋ ਕਿੱਡਾ ਵੱਡਾ। ਜੇ ਸਾਈਕਲ ਵੀ ਆਪਾਂ ਮਾੜਾ ਸਾਫ਼ ਕਰਿਆ, ਉਦਣ ਦਾ ਐਂ ਸੀਗਾ, ਮੀਂਹ 'ਚ ਮਿੱਟੀ ਮੁੱਟੀ ਬਹੁਤ ਪਈ ਹੋਈ ਸੀ। ਮੋਟਾ ਮੋਟਾ ਜਿਹਾ ਆਪਾਂ ਨਾ ਕੱਪੜਾ ਕੁੱਪੜਾ ਜਿਹਾ ਮਾਰ ਕੇ ਫਿਰ ਆਹ ਚੈਨ ਆ, ਚੈਨ ਵੈਸੇ ਬਹੁਤ ਪਾਇਆ ਆਪਾਂ ਇਹਦੇ ਚੈਨ ਤੇ, ਉਹ ਫੇਰ ਵੀ ਹਲੇ ਸੁੱਕੀ ਪਈ ਆ। ਚਲੋ ਅੱਗੇ ਜਾ ਕੇ ਜਿੱਥੇ ਅੱਜ ਰੁਕਾਂਗੇ ਉੱਥੇ ਸਾਰੇ ਹੀ ਪਾ ਦਾਂਗੇ। ਆਹ ਦੇਖੋ ਪਿਆਰਿਓ, ਕਿੰਨਾ ਵਧੀਆ ਝਾਕਾ ਬਣਦਾ, ਐ ਘੁੰਮ ਗਿਆ ਇੱਥੋਂ ਦਰਿਆ। ਆਹ ਲਓ ਪਿਆਰਿਓ, ਉਰੇ ਫੇਰ ਬਣਿਆ ਹੋਇਆ ਪਾਵਰ ਸਟੇਸ਼ਨ ਚਾਰ ਸੌ ਬਾਰਾਂ ਮੈਗਾਵਾਟ, ਪਿੱਛੇ ਦੋ ਸੌ ਵੀਹ ਬਣ ਰਿਹਾ ਸੀ। ਆਹ ਲਓ, ਥਾਂ ਥਾਂ ਤੇ ਹੀ ਬਣੇ ਹੋਏ ਨੇ। ਆ ਗਈ ਮਰੂਤੀ ਵਾਲਿਆਂ ਦੀ ਏਜੰਸੀ। ਛੋਟਾ ਜਿਹਾ ਸ਼ਹਿਰ ਆ, ਦੇਖ ਲਓ। ਉਹ ਪਿੱਛੇ ਸੀਗੀ, ਉਹ ਜਿੱਥੇ ਲਿਖਿਆ ਬਜਾਜ, ਉਹ ਦੇਖੋ, ਉਹ ਬਜਾਜ ਵਾਲਿਆਂ ਦੇ। ਉਹਦੇ ਸਾਹਮਣੇ ਹੀ ਇੱਧਰ ਜਿਹੜੀ ਆ ਗਈ, ਇਹਦੇ ਥੱਲੇ ਯਾਮਾ ਵਾਲਿਆਂ ਦੀ। ਐਕਟਿਵਾ ਬਹੁਤ ਖੜੀਆਂ ਸੀ, ਮੋਟਰਸਾਈਕਲ ਬਹੁਤ ਖੜੇ ਸੀ। ਆ ਉੱਤੇ ਸਾਰੇ ਸੇਬ ਲੱਗਿਆ। ਦੱਤ ਨਗਰ, ਦੱਤ ਨਗਰ ਸ਼ਹਿਰ ਆ ਇਹ। ਆਹ ਦੇਖੋ ਪਿਆਰਿਓ, ਇੱਥੇ ਆ ਕੇ ਨਾ ਖੁੱਲ ਗਿਆ ਦਰਿਆ, ਦੇਖੋ ਕਿਵੇਂ ਫੈਲਿਆ ਹੋਇਆ, ਐ ਪੂਰਾ ਗਾਹ ਪਾਈ ਜਾਂਦਾ।
ਉਹ ਦੇਖੋ ਉਧਰੋਂ ਆਉਂਦਾ ਮੁੜ ਕੇ, ਇੰਨਾ ਸੋਹਣਾ ਲੱਗਦਾ। ਇਹ ਜਿਹੜੀ ਇੱਕ ਇਹ ਮਿੱਟੀ ਨਹੀਂ ਗੰਦੀ, ਇਹ ਇੱਕ ਮੈਂ ਗੁਰੂ ਨਾਨਕ ਦੇਵ ਜੀ ਦੀ ਕਿਤਾਬ ਪੜ੍ਹੀ ਸੀ, ਉਹਦੇ ਵਿੱਚ ਆਹ ਮਰਦਾਨਾ ਕਹਿੰਦਾ ਗੁਰੂ ਨਾਨਕ ਦੇਵ ਜੀ ਨੂੰ, ਬਾਬਾ ਜੀ ਆਹ ਆਪਣਾ ਵੀ ਪਾਣੀ ਨੇ ਮਿੱਟੀ ਨੂੰ ਆਪਦੇ ਵਿੱਚ ਸਮਾ ਲਿਆ। ਤੇ ਬਾਬਾ ਨਾਨਕ ਛਿੱਟੀ ਛੋਟੀ ਜਿਹੀ ਗੱਲ ਕਹਿੰਦੇ ਨੇ, ਕਹਿੰਦੇ ਮਰਦਾਨਿਆਂ ਮਿੱਟੀ ਨੇ ਵੀ ਤਾਂ ਇਜਾਜ਼ਤ ਦਿੱਤੀ ਆ ਪਾਣੀ ਨੂੰ ਆਪਣੇ ਉੱਪਰ ਦੀ ਲੰਘਣ ਦੀ। ਦੇਖ ਲਓ ਕਿੱਡੀ ਵੱਡੀ ਗੱਲ ਕਹਿਤੀ। ਕਹਿੰਦੇ ਹੁਣ ਪਾਣੀ ਦੀ ਮਰਜ਼ੀ ਆ ਵੀ ਉਹ ਇਹਦਾ ਰੰਗ ਕਦੋਂ ਛੱਡਦਾ ਗਾ। ਜਦੋਂ ਕਹਿੰਦਾ ਪਾਣੀ ਸ਼ਾਂਤ ਹੋਊ ਉਦੋਂ ਹੀ ਇਹਦਾ ਰੰਗ ਛੱਡੂ, ਓਨਾ ਚਿਰ ਕਹਿੰਦਾ ਇਹਦਾ ਰੰਗ ਨਹੀਂ ਛੱਡਣਾ। ਉਹੀ ਗੱਲ, ਜਦੋਂ ਪਾਣੀ ਸ਼ਾਂਤ ਹੁੰਦਾ ਅੱਗੇ ਜਾ ਕੇ ਉਦੋਂ ਮਿੱਟੀ ਥੱਲੇ ਬਹਿੰਦੀ ਆ, ਨਹੀਂ ਇਦਾਂ ਹੀ ਜਾਂਦੀ ਆ ਨਾਲ। ਪਿਆਰੇ ਉਰੇ ਆਪਾਂ ਬਹਿ ਗਏ ਸੀ ਢਾਬੇ 'ਚ ਹੁਣ, ਤੇ ਇੱਥੋਂ ਰਹਿ ਗਿਆ ਛੇ ਕਿਲੋਮੀਟਰ ਰਾਮਪੁਰ ਸ਼ਹਿਰ ਆ। ਦੇਖੋ ਉੱਥੇ ਤਾਂ ਆਪਾਂ ਨੂੰ ਮਹਿੰਗੀਆਂ ਲਾਈਆਂ ਸੀ, ਉਹਨੇ ਕਹਿੰਦਾ ਜੀ ਮਹਿੰਗੀਆਂ ਬਹੁਤ ਨੇ। ਹੁਣ ਇੱਥੇ ਆਪਾਂ ਬਾਲੂਸ਼ਾਹੀ ਖਾਣ ਲੱਗੇ ਹਾਂ, ਦੇਖੋ ਬਾਲੂਸ਼ਾਹੀ ਖਾਣ ਲੱਗੇ ਹਾਂ, ਨਾਲ ਚਾਹ ਪੀਣ ਲੱਗੇ ਹਾਂ। ਉਸ ਤੋਂ ਬਾਅਦ ਆਪਾਂ ਨਿਕਲ ਜਾਂਗੇ ਰਾਮਪੁਰ ਕੰਨੀ, ਛੇ ਕਿਲੋਮੀਟਰ ਆ ਉਹ। ਹਲੋ ਪਿਆਰਿਓ, ਇੱਥੋਂ ਇੱਥੇ ਚਾਹ ਪੀਣ ਲੱਗੇ ਸੀ। ਇੱਥੋਂ ਨਾ ਆਹ ਰੋਹੜੂ ਅੱਸੀ ਕਿਲੋਮੀਟਰ ਆ, ਜਿੱਥੇ ਆਪਾਂ ਪਿਛਲੀ ਵਾਰ ਨਹੀਂ ਜਾ ਕੇ ਆਏ ਸੀ। ਇਹ ਪਿੰਡਾਂ ਵਿੱਚ ਦੀ ਰਾਹ ਨੇ, ਇਹ ਰਾਹ ਵੀ ਬੜੇ ਨਜ਼ਾਰੇਦਾਰ ਹੁੰਦੇ ਨੇ। ਟਾਵਾਂ ਟਾਵਾਂ ਬੰਦਾ ਜਾਂਦਾ ਉੱਤੇ ਪਹਾੜੀਆਂ ਦੇ ਵਿੱਚੋਂ ਦੀ ਜਾ ਜਾ ਕੇ। ਆਹ ਨਾਲ ਨਾਲ ਨਦੀ ਆਉਂਦੀ ਆ, ਇਹ ਰੋਹੜੂ ਤੋਂ ਹੀ ਆਉਂਦੀ ਆ, ਨਦੀ ਦੇ ਨਾਲ ਨਾਲ ਹੀ ਇਹ ਰੋਡ ਆ। ਐਂ ਜਾ ਕੇ ਇਹ ਸਤਲੁਜ 'ਚ ਮਿਲ ਜਾਂਦੀ ਆ। ਇੱਥੇ ਆਪਾਂ ਮਾਤਾ ਕੋਲ ਚਾਹ ਪੀਤੀ। ਦੇਖ ਲਓ ਇਦਾਂ ਦੇ ਬੰਦੇ ਨੇ। ਮੈਂ ਮਾਤਾ ਨੂੰ ਕਿਹਾ ਮਾਤਾ ਜੀ ਬਾਲੂਸ਼ਾਹੀ ਦੇ ਦਿਓ। ਮਾਤਾ ਕਹਿੰਦੀ ਬੈਠੋ ਚਾਹ ਪੀਂਦੇ ਆ ਨਾਲੇ ਨਾਲੇ ਮਾਤਾ ਬਾਲੂਸ਼ਾਹੀ ਖਾਧੀ, ਨਾਲੇ ਚਾਹ ਪੀਤੀ। ਮਾਤਾ ਕਹਿੰਦੀ ਨਹੀਂ ਨਹੀਂ ਕੋਈ ਪੈਸਾ ਨਹੀਂ ਲੈਣਾ। ਨਾਲੇ ਇੱਕ ਉਹ ਹੋਟਲ ਵਾਲਾ ਸੀ ਜਿਹੜਾ ਕਹਿੰਦਾ ਦੋ ਗੁਲਾਬ ਜਾਮਣਾਂ ਦੇ ਤੀਹ। ਹਰ ਤਰ੍ਹਾਂ ਦਾ ਬੰਦਾ ਮਿਲਦਾ, ਦੇਖੋ ਹਰ ਤਰ੍ਹਾਂ ਦਾ ਬੰਦਾ ਦਿਖਾਈ ਜਾਊਂ ਮੈਂ ਤੁਹਾਨੂੰ। ਦੇਖੋ ਇੱਧਰੋਂ ਨਦੀ ਆਉਂਦੀ ਆ, ਐਂ ਆਉਂਦੀ ਆਉਂਦੀ ਬਹੁਤ ਪਾਣੀ ਆ ਇਹਦੇ ਵਿੱਚ, ਇਹ ਉਹ ਸਤਲੁਜ ਦੇ ਵਿੱਚ ਚਲੇਗੀ। ਦੇਖੋ ਇਹ ਰੋਹੜੂ ਕੰਨੀਓ ਆਉਂਦੀ ਆ ਸਾਰੀ, ਇਹ ਉਹ ਉਹਦੇ ਸਤਲੁਜ ਦੇ ਵਿੱਚ ਸੰਗਮ ਹੋ ਗਿਆ ਇਹਦਾ। ਆ ਬਹੁਤ ਸੋਹਣੀ ਜਗ੍ਹਾ ਆਈ ਆ ਵੀ ਵਿੱਚ ਆਹ ਮੰਦਿਰ ਬਣਿਆ ਹੋਇਆ। ਆਹ ਦੇਖੋ ਆ ਇੱਥੇ ਬੰਦਾ ਜਿਵੇਂ ਮਰਜ਼ੀ ਕੈਂਪ ਕਰੇ। ਆਹ ਨਾਲ ਸਤਲੁਜ ਜਾ ਰਿਹਾ, ਜਮਾਂ ਨਾਲ ਤੋਂ ਦੀ ਜਾ ਰਿਹਾ ਬੰਦਾ, ਆਰਾਮ ਨਾਲ ਉੱਥੇ ਬੈਠੇ ਸਤਲੁਜ ਦੇ ਕਿਨਾਰੇ ਤੇ ਖਹਿ ਕੇ ਜਾਂਦਾ ਜਮਾਂ ਪਾਣੀ। ਬਹੁਤ ਘੈਂਟ ਜਗ੍ਹਾ ਗੀ, ਬੜੀ ਸੋਹਣੀ ਲੋਕੇਸ਼ਨ ਆ ਇਹ। ਇਹ ਉਰੇ ਵੀ ਲੱਗੀਆਂ ਹੋਈਆਂ ਨੇ। ਇਹ ਗੰਨਾ ਸਾਰਾ ਥੱਲਿਓਂ ਹੀ ਲਿਆਉਂਦੇ ਆ, ਉਰੇ ਨਹੀਂ ਹੈਗਾ। ਮੈਂ ਪੁੱਛਿਆ ਇਹਨਾਂ ਨੂੰ, ਥੱਲਿਓਂ ਹੀ ਲਿਆਉਂਦੇ ਆ ਸਾਰੇ। ਜੂਸ ਦਾ ਗਲਾਸ ਉਰੇ ਮਹਿੰਗਾ, ਚਾਲੀ ਪੰਜਾਹ ਸੱਠ ਐਂ ਆ। ਇੱਕ ਪਿਆਰਿਓ ਆਹ ਸਫੇਦਿਆਂ ਬਾਰੇ ਮੈਂ ਭੁੱਲ ਗਿਆ ਸੀ ਦੱਸਣਾ ਤੁਹਾਨੂੰ, ਕੱਲ੍ਹ ਦੱਸਿਆ ਸੀ ਕਿੰਨੇ ਸਫੇਦੇ ਨੇ। ਮੈਂ ਕੱਲ੍ਹ ਬਾਈ ਨੂੰ ਪੁੱਛਿਆ, ਉਹ ਕਹਿੰਦਾ ਇਹ ਨਾ ਸਰਕਾਰ ਨੇ ਲਾਏ ਸੀਗੇ, ਸਰਕਾਰ ਨੇ ਕਹਿੰਦਾ ਲਾਏ ਸੀ। ਤੇ ਇੱਥੋਂ ਦੇ ਆਹ ਦੇਖੋ ਕਿਵੇਂ ਨੇ। ਉਹ ਫਿਰ ਉਹ ਕਹਿੰਦਾ ਇੱਥੋਂ ਦੇ ਅਸੀਂ ਲੋਕ ਕਹਿੰਦਾ ਬਹੁਤ ਦੁਖੀ ਆ, ਕਹਿੰਦਾ ਸਾਡਾ ਇਹਨਾਂ ਨੇ ਇਨਵਾਇਰਮੈਂਟ ਬਹੁਤ ਖਰਾਬ ਕਰਿਆ। ਮੈਂ ਕਿਹਾ ਕਿੱਦਾਂ? ਉਹ ਕਹਿੰਦਾ ਬਾਈ ਇੱਕ ਤਾਂ ਇਹਦਾ ਨਾਲ ਪਤਾ ਨਹੀਂ ਗਰਮੀ ਗੁਰਮੀ ਜੀ ਬਹੁਤ ਆ, ਇੱਕ ਕਹਿੰਦਾ ਸਾਡੇ ਇਹ ਖਰਾਬ ਕਰਤੇ ਜਿਵੇਂ ਆਹ, ਕਹਿੰਦਾ ਪਕੜ ਨਹੀਂ ਹੈਗੀ, ਡਿੱਗ ਪੈਂਦੇ ਨੇ।
ਹੋਰ ਖਾਹਾ ਕੋ ਦੱਸਿਆ, ਮੈਂ ਭੁੱਲ ਗਿਆ ਬਾਈ ਨੇ। ਕਹਿੰਦਾ ਅਸੀਂ ਇਹਨਾਂ ਤੋਂ ਖੁਸ਼ ਨਹੀਂ ਹੈਗੇ ਨਾ, ਕਹਿੰਦਾ ਸਾਡੇ ਇਹਨਾਂ ਦੀ ਇਹਨਾਂ ਦੀ ਇੰਨੀ ਲੱਕੜ ਲੁੱਕੜ ਸਾਡੇ ਉਹ ਹੁੰਦੀ ਆ। ਤੇ ਆਹ ਦੇਖੋ ਇੱਥੇ, ਉਹ ਦੇਖੋ ਰੇਤਾ ਕਿੰਨਾ ਪਿਆ। ਤੇ ਰੇਤੇ ਦਾ ਵੀ ਇੱਥੇ ਮੈਂ ਦੇਖਿਆ, ਇੱਥੇ ਨਾ ਗਧੇ ਜੇ ਲੱਗੇ ਹੋਏ ਨੇ, ਗਧਿਆਂ ਨਾਲ ਬੋਰੀਆਂ ਟੰਗੀਆਂ ਹੋਈਆਂ, ਜਿਵੇਂ ਤੁਹਾਨੂੰ ਉੱਧਰ ਦਿਖਾਇਆ ਸੀ ਮੈਂ ਰੋੜੂ ਕੰਨੀ ਜਦੋਂ ਗਿਆ ਸੀ। ਉਹ ਥੱਲਿਓਂ ਗਧੇ ਤੇ ਬੋਰੀਆਂ ਪਾ ਪਾ ਉੱਤੇ ਸੜਕਾਂ ਤੇ ਲਿਆਈ ਜਾਂਦੇ ਨੇ, ਉੱਥੋਂ ਫਿਰ ਗੱਡੀ ਗੁੱਡੀ 'ਚ ਢੋਈ ਜਾਂਦੇ ਨੇ। ਕਈ ਚੋਰੀ ਚਕਾਰੀ ਵੀ ਚੱਲਦਾ ਕੰਮ, ਕਈ ਉੱਥੋਂ ਦੇ ਨਾਲ ਦੇ ਕੋਈ ਵਧੀਆ ਬੰਦਿਆਂ ਨਾਲ ਮਿਲ ਭੁਗਤ ਭੁਗਤ ਕੇ ਵੀ ਹੁੰਦਾ ਲੈ ਦੇ ਕੇ। ਲਓ ਵੀ ਹੁਣ ਰਾਮਪੁਰ ਵਾਲੇ ਕਹਿੰਦੇ ਅਸੀਂ ਤੁਹਾਡਾ ਸਵਾਗਤ ਕਰਦੇ ਆਂ, ਹਾਰਦਿਕ ਸਵਾਗਤ ਨਾਲੇ। ਵੜ ਗਏ ਆਪਾਂ ਰਾਮਪੁਰ 'ਚ। ਉਹ ਪਿਆਰੇ, ਉਹ ਮਾਤਾ ਜਾਂਦੀ ਆ ਨਾ ਗੜਵੀ ਚੱਕੀ, ਉਹ ਦੇਖੋ, ਉਹ ਮਾਤਾ ਆਪਾਂ ਨੂੰ ਚਾਹ ਪਾ ਕੇ ਕਹਿੰਦੇ ਬਾਬਾ ਜੀ ਚਾਹ ਪੀਓ। ਐਦਾਂ ਦੇਖ ਲਓ, ਕੁਛ ਕੁਛ ਨਹੀਂ ਪਤਾ ਕਿੱਥੇ ਕੀ ਮਿਲ ਜਾਣਾ। ਆ ਬਾਈ ਮਿਲੇ ਆਪਾਂ ਨੂੰ, ਇਹ ਪਟਿਆਲੇ ਤੋਂ ਨੇ। ਆ ਦੇਖੋ ਬਾਈ ਮਰੂਤੀ ਚੱਕੀ ਫਿਰਦੇ ਨੇ। ਆ ਲਓ। ਹੋਰ ਬਾਈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਨਹੀਂ ਕੀ ਕਹਿੰਦੇ ਤੁਸੀਂ, ਕੀ ਕਰਦੇ ਹੋ ਉਰੇ?
ਆਪਾਂ ਉਰੇ ਨੌਕਰੀ ਕਰਦੇ ਜੀ ਹਿਮਾਚਲ।
ਅੱਛਾ, ਨੌਕਰੀ ਕਰਦੇ ਹੋ।
ਹਾਂ
ਤੇ ਫਿਰ ਗੇੜਾ ਲੱਗਦਾ ਰਹਿੰਦਾ ਪੰਜਾਬ?
ਹਾਂ, ਮੈਂ ਹੁਣੇ ਹੀ ਮਹੀਨਾ ਲਾ ਕੇ ਆਇਆ, ਜਵਾਕ ਲੈ ਕੇ ਗਿਆ ਸੀਗੇ ਬੱਚੇ।
ਅੱਛਾ ਅੱਛਾ, ਬੱਚੇ ਉੱਥੇ ਹੀ ਨੇ, ਫੈਮਿਲੀ ਉੱਥੇ ਹੀ ਆ।
ਫੈਮਿਲੀ ਨਾਲ ਹੀ ਉਰੇ ਪੜ੍ਹਾਉਂਦੇ, ਅਸੀਂ ਉਰੇ ਹੀ ਰਹਿੰਦੇ ਨਾ।
ਠੀਕ ਆ ਜੀ।
ਫਿਰ ਸਹੁਰੇ ਮੇਰੇ ਪਟਿਆਲੇ ਹੀ ਨੇ ਮਤਲਬ।
ਸਹੁ ਸਹੁਰੇ ਪਟਿਆਲੇ ਨੇ।
ਹਾਂ, ਬਹਾਦਰਗੜ੍ਹ ਮੇਰੇ ਨਾਨਕੇ ਨੇ।
ਠੀਕ ਆ। ਅੱਛਾ ਜੀ, ਠੀਕ ਆ।
ਹਾਂ, ਸਿਸਟਰ ਉੱਥੇ ਸਾਰੇ ਵਿਆਹੇ ਹੋਏ ਨੇ ਇੱਧਰ।
ਕਿੰਨਾ ਚਿਰ ਹੋ ਗਿਆ ਉਰੇ ਤੁਹਾਨੂੰ?
ਮੇਰੀ ਸਟੱਡੀ ਇੱਥੇ ਹੀ ਹੋਈ ਹੈ ਭਾਈ।
ਉਰੇ ਹੀ ਹੋਈ ਆ।
ਹਾਂ, ਫਾਦਰ ਸਾਹਿਬ ਵੀ ਉਰੇ ਆ ਗਏ ਸੀਗੇ, ਛੋਟੇ ਸੀਗੇ ਉਦੋਂ ਹੀ, ਅਸੀਂ ਇੱਥੇ ਹੀ ਸੈਟਲ ਨੇ।
ਠੀਕ ਆ। ਅੱਛਾ ਜੀ, ਠੀਕ ਆ ਜੀ। ਫਿਰ ਵਿਆਹ ਵੀ ਇੱਧਰ ਹੀ ਕਰਾਇਆ?
ਨਾ, ਵਿਆਹ ਆਪਣੇ ਉੱਥੇ ਹੀ ਕਰਾਇਆ ਸੀ, ਪੰਜਾਬ 'ਚ ਹੀ ਹੈ, ਸਮਾਣੇ ਹੈ ਮੇਰਾ।
ਪੰਜਾਬ 'ਚ ਕਰਾਇਆ। ਹਾਂ, ਸਮਾਣੇ ਆ। ਚਲੋ ਵਧੀਆ ਗੱਲ ਆ ਜੀ।
ਹਾਂ, ਬਾਕੀ ਸਾਡੇ ਲਈ ਕੋਈ ਸੇਵਾ ਦੱਸੋ ਖਾਲਸਾ ਜੀ।
ਨਾ ਨਾ, ਬਸ ਕੋਈ ਗੱਲ ਨਹੀਂ, ਚੜ੍ਹਦੀ ਕਲਾ ਜੀ। ਠੀਕ ਆ ਜੀ।
ਤੋ ਜ਼ਰੂਰਤ ਪਈ ਤਾਂ ਭਾਜੀ ਸਾਨੂੰ ਲੋੜ ਕੁਛ ਵੀ ਪਈ ਤੁਹਾਨੂੰ ਯਾਦ ਕਰ ਲੈਣਾ ਸਾਨੂੰ, ਹੈ ਨਾ ਜੀ।
ਅੱਛਾ ਜੀ, ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ, ਮੈਂ ਨੰਬਰ ਲੈ ਲੂੰ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਆਪ ਇੱਥੇ ਆਪਾਂ ਹੁਣ ਰਾਮਪੁਰ ਤੋਂ ਪਹਿਲਾਂ ਥੋੜ੍ਹਾ ਜਿਹਾ ਪਹੁੰਚੇ ਹਾਂ। ਇੱਥੇ ਆ ਬਾਈ ਹੁਣੀ ਮਿਲੇ ਨੇ, ਇਹ ਪੰਜਾਬ ਤੋਂ ਨੇ, ਲੱਕੜ ਦਾ ਕੰਮ ਕਰਦੇ ਨੇ ਉਰੇ ਸਾਰੇ। ਆਹ ਚਗਾਠਾਂ ਚਗੂਠਾਂ, ਜੋੜੇ ਜਾੜੇ ਸਾਰਾ ਕੁਝ ਬਣਾਉਂਦੇ ਨੇ। ਆਹ ਦੁਕਾਨ ਆ ਬਾਈਆਂ ਦੀ, ਆਹ ਦੇਖੋ ਇੱਧਰ ਅੰਦਰ ਆਹ ਬਾਈ ਆ। ਬਾਈ ਕੀ ਨਾਮ ਆ ਆਪਣਾ?
ਜੱਸਾ ਵੀਰੇ, ਜਸਵਿੰਦਰ ਸਿੰਘ ਜੀ।
ਜੱਸਾ। ਜਾਂਦੇ। ਕਿੱਥੋਂ ਗਿਆ ਸੀ ਤੁਸੀਂ, ਕਿੱਥੋਂ?
ਆਪਣਾ ਮੋਰਿੰਡਾ ਸ਼ਹਿਰ ਹੈ ਜੀ।
ਮੋਰਿੰਡਾ।
ਹਾਂਜੀ, ਰੋਪੜ ਜ਼ਿਲ੍ਹਾ ਜੀ।
ਠੀਕ ਆ, ਰੋਪੜ ਜ਼ਿਲ੍ਹਾ। ਹਾਂ, ਮੋਰਿੰਡਾ। ਉੱਥੋਂ ਉੱਥੋਂ ਦੀ ਲੰਘ ਕੇ ਆਇਆ ਮੈਂ ਵਿੱਚ ਦੀ, ਮੈਂ ਚੰਡੀਗੜ੍ਹ ਵਿੱਚ ਦੀ।
ਠੀਕ ਹੈ ਜੀ।
ਕਿੰਨਾ ਚਿਰ ਹੋ ਗਿਆ ਬਾਈ ਉਰੇ ਤੁਹਾਨੂੰ?
ਆਪਾਂ ਨੂੰ ਉੱਦਾਂ ਉਸਤਾਦ ਨੂੰ ਤਾਂ ਤੇਰਾਂ ਚੌਦਾਂ ਸਾਲ ਆ ਗਏ। ਬਾਕੀ ਮਨ ਹਾਂਜੀ, ਮੈਨੂੰ ਹੋ ਗਏ ਪੰਜ ਕੁ ਮਹੀਨੇ ਜੀ।
ਤੇਰਾਂ ਪੰਜ ਮਹੀਨੇ। ਵਧੀਆ ਦਿਲ ਲੱਗਿਆ ਉਰੇ?
ਐਨ ਓਕੇ, ਚੜ੍ਹਦੀ ਕਲਾ ਜੀ।
ਅੱਛਾ, ਤੇ ਕੀ ਕਿਵੇਂ ਹਿਸਾਬ ਕਿਤਾਬ ਆ ਤੁਹਾਡਾ ਇੱਥੇ, ਕਿਵੇਂ ਮਤਲਬ ਘਰਾਂ ਘੁਰਾਂ 'ਚ ਵੀ ਕੰਮ ਕਰਦੇ ਹੋ ਜਾਂ ਇੱਥੋਂ ਹੀ ਜੋੜੀਆਂ ਬਣਾਉਂਦੇ ਹੋ ਦੁਕਾਨ 'ਚ ਹੀ?
ਨਹੀਂ, ਆਪਾਂ ਉਰੇ ਵੀ ਆਰਡਰ 'ਤੇ ਕਰੀ ਜਾਂਦੇ ਹਾਂ।
ਅੱਛਾ ਜੀ,
ਜਿੱਦਾਂ ਜੇ ਘਰ 'ਚ ਵੀ ਕੰਮ ਮਿਲ ਗਿਆ, ਘਰ 'ਚ ਵੀ ਕਰੀ ਜਾਈਦਾ ਜੀ।
ਘਰ 'ਚ ਵੀ ਕਰੀ ਜਾਂਦੇ।
ਜਿੱਦਾਂ ਵੀ ਕੰਮ ਮਿਲ ਗਿਆ ਉੱਦਾਂ ਹੀ।
ਮਤਲਬ ਇੱਥੇ ਬਾਈ ਜਿਵੇਂ ਆਪਣੇ ਪੰਜਾਬ 'ਚ ਲੱਕੜ ਦਾ ਕੰਮ ਬਹੁਤ ਕਰਦੇ ਆ ਮੁੰਡੇ, ਹੈਨਾ, ਮਤਲਬ ਇੱਧਰ ਲੱਕੜ ਦੇ ਕੰਮ ਦੀ ਕਿਵੇਂ ਹੈਗੀ ਆ ਬੁੱਕਤ, ਮੰਗ ਹੈਗੀ ਆ, ਮੁੰਡੇ ਜਿਵੇਂ ਆਉਂਦੇ ਆਗੇ ਜਾਂ?
ਹਾਂਜੀ। ਆਪਣੇ ਯਾਨੀ ਕਿ ਕਾਰੀਗਰ ਜ਼ਿਆਦਾ ਬੰਦੇ ਜੀ, ਆਪਣੇ ਕੰਮ ਦੀ ਵੈਲਿਊ ਘੱਟ ਆ ਉਰੇ, ਕਾਰੀਗਰ ਘੱਟ ਆ ਜੀ, ਕੰਮ ਦੀ ਵੈਲਿਊ ਆ ਉਰੇ।
ਅੱਛਾ, ਹਾਂ
ਯਾਨੀ ਕਿ ਇੱਧਰ ਵਾਲੇ ਬੰਦੇ ਲੋਕਲ ਇੰਨਾ ਕੰਮ ਕੁੰਮ ਜਾਣਦੇ ਨਹੀਂ ਹੈਗੇ।
ਜਾਣਦੇ। ਮਤਲਬ ਜੇ ਉਰੇ ਆਪਣੇ ਉੱਧਰੋਂ ਕਾਰੀਗਰ ਇੱਧਰ ਆਵੇ ਤਾਂ ਉਹਨੂੰ ਕੰਮ ਮਿਲਣਾ ਹੀ ਮਿਲਣਾ ਹਨਾ?
ਹਾਂ, ਮਿਲਣਾ ਹੀ ਮਿਲਣਾ ਜੀ।
ਮਿਲਣਾ ਹੀ ਮਿਲਣਾ, ਠੀਕ।
ਆਪਣੇ ਯਾਨੀ ਕਿ ਬੰਦਿਆਂ ਦੇ ਵਧੀਆ ਮੰਨਦੇ ਆ ਇਹ ਬੰਦੇ ਆ ਪੰਜਾਬੀਆਂ ਨੂੰ ਕੰਮ ਕਾਰ ਨੂੰ ਜੀ।
ਵਧੀਆ ਮੰਨਦੇ ਨੇ।
ਹਾਂਜੀ।
ਜਿਵੇਂ ਹੁਣ ਆਪਣੇ ਤਾਂ ਹੁਣ ਬਾਈ ਬਹੁਤ ਮੁੰਡਾ ਹੈਗਾ ਜਿਹੜਾ ਲੱਕੜ ਦਾ ਕੰਮ ਕਰਦਾ ਹਨਾ, ਬਹੁਤ ਮੁੰਡਾ।
ਹਾਂ, ਆਪਣੇ ਕਾਰੀਗਰ ਬਹੁਤ ਆ ਜੀ।
ਮਤਲਬ ਜਿਹਨੂੰ ਮਾੜਾ ਮੋਟਾ ਸ਼ੌਂਕ ਆ ਵੀ ਯਾਰ ਅਸੀਂ ਆਪਣੇ ਸ਼ਹਿਰ ਤੋਂ ਬਾਹਰ ਜਾਣਾ, ਉਹ ਇੱਧਰ ਆ ਸਕਦਾ ਨਾ।
ਹਾਂਜੀ, ਆ ਸਕਦਾ ਜੀ।
ਹਾਂ ਚਲੋ ਪਿਆਰੇ, ਹੁਣ ਲੱਸੀ ਬਣਾਈ ਆ ਬਾਈਆਂ ਨੇ, ਫਿਰ ਪੀ ਕੇ ਫੇਰ ਕਰਦੇ ਆਂ ਗੱਲ। ਬਈ ਆਹ ਜੋੜੀਆਂ ਜੂੜੀਆਂ ਇੱਥੇ ਬਣਾਉਂਦੇ ਨੇ ਸਾਰੇ ਬਾਈ ਹੁਣੀ। ਆਹ ਲਓ, ਆਹ ਲਓ, ਆਹ ਵਿੰਡੋਆਂ ਬਣਾਈਆਂ ਪਈਆਂ। ਜਿਵੇਂ ਹੁਣ ਦੱਸਿਆ ਬਾਈ ਨੇ, ਕਹਿੰਦਾ ਇੱਥੇ ਕੰਮ ਦੀ ਬਹੁਤ ਬੁੱਕਤ ਆ। ਆਹ ਲਿਆ ਰੋਸ਼ਨਦਾਨ ਬਣਾਏ ਪਏ। ਆਹ ਮਸ਼ੀਨ ਆ ਜਿੱਥੇ ਆਪਾਂ ਸਾਈਕਲ ਲਾਇਆ। ਆਹ ਮਸ਼ੀਨ ਆ ਇੱਕ। ਇਹ ਮਸ਼ੀਨਾਂ ਦਾ ਬਾਈ ਫਿਰ ਥੱਲਿਓਂ ਹੀ ਲਿਆਉਂਦੇ ਹੋਵੋਗੇ ਤੁਸੀਂ, ਹੈਨਾ?
ਥੱਲੇ ਤੇ ਆਈ ਵੀ ਆਪਣੇ ਲੁਧਿਆਣੇ ਤੋਂ ਹੀ।
ਲੁਧਿਆਣੇ ਤੋਂ ਆਈ ਹੋਈ ਆ ਇਹ। ਅੱਛਾ, ਫਿਰ ਇਹ ਇਹ ਦੁਕਾਨ, ਇਹ ਆਹੀ ਦੁਕਾਨ ਆ ਨਾ? ਲੱਕੜ ਲੁੱਕੜ ਫਿਰ ਇਹ ਤੁਸੀਂ ਵਿੱਚ ਰੱਖ, ਇਹ ਲੱਕੜ ਬਾਈ ਲੋਕਲ ਹੀ ਆ?
ਇਹ ਲੋਕਲੇ
ਇਹ ਕਿਹਦੀ ਲੱਕੜ ਆ ਗਈ?
ਕੈਲ ਆ।
ਕਹਿਲ। ਇਹ ਠੀਕ ਆ।
ਚੀਤੀ।
ਜਿਹੜੀ ਬਾਈ ਇਹਨਾਂ ਦੀ ਲੱਕੜ ਆ ਇੱਕ, ਜਿਹੜੀ ਇਹ ਕਹਿੰਦੇ ਆ ਗਲਦੀ ਨਹੀਂ, ਜਿਨ੍ਹਾਂ ਨੇ ਇਹਨਾਂ ਨੇ ਘਰ ਘੁਰ ਵੀ ਪਾਏ ਹੁੰਦੇ ਨੇ, ਉਹ ਕਿਹੜੀ ਲੱਕੜ ਆ?
ਇਹਨੂੰ ਕਿਆ ਕਹਿੰਦੇ ਉਹਨੂੰ ਤੁਸੀਂ ਲੋਕਲ? ਦੋਈ ਇੱਕ ਔਰ ਦੂਈ
ਕਾਇਲੀ ਆ। ਹਾਂ, ਦੇਵਦਾਰ।
ਰੈੱਡ ਨਹੀਂ।
ਠੀਕ ਆ, ਚਲੋ ਠੀਕ ਆ ਜੀ, ਠੀਕ ਹੈ।
ਠੀਕ ਆ ਬਾਬਾ ਜੀ, ਵਾਹਿ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਸਾ ਵਾਹਿਗੁਰੂ ਜੀ ਕੀ ਫਤਿਹ। ਜਿੱਥੋਂ ਬਾਈਆਂ ਨੇ ਲੱਸੀ ਪਿਆਈ ਸੀ ਉੱਥੋਂ ਥੋੜਾ ਜਿਹਾ ਚੱਲ ਕੇ ਅੱਗੇ ਆਏ ਆ ਤੇ ਦੇਖੋ ਆਹ ਵਿਊ ਬਣਦਾ ਸਤਲੁਜ ਦਾ। ਲਾ ਕਿਉਂ ਸੱਪ ਵਾਂਗੂ ਖਾਂਦਾ ਨਾ ਬਟੇ, ਇਧਰੋਂ ਐ ਆਉਂਦਾ, ਉਹ ਉੱਥੋਂ ਫੇਰ ਘੁੰਮ ਕੇ ਉਹ ਸ਼ਹਿਰ ਦੇ ਪਿੱਛੇ ਨੂੰ ਚਲੇ ਜਾਂਦਾ ਇੱਧਰ ਨੂੰ। ਆਹ ਦੇਖੋ, ਆਹ ਮੰਦਿਰ ਆ ਬਜਰੰਗ ਬਲੀ ਦਾ। ਜੈ ਹਨੂਮਾਨ ਜੀ, ਜੈ ਹਨੂਮਾਨ ਜੀ।
ਸ਼੍ਰੀ ਮਹੇਸ਼ ਮੰਦਿਰ, ਮਹਾ ਲక్ష్ਮੀ ਮੰਦਿਰ। ਉਹ ਸਾਰਾ ਰਾਮਪੁਰ ਸ਼ਹਿਰ ਆ। ਪਰਲੇ ਪਾਸੇ ਹੈਗਾ ਜ਼ਿਲ੍ਹਾ ਕੁੱਲੂ, ਇਧਰਲੇ ਪਾਸੇ ਜ਼ਿਲ੍ਹਾ ਸ਼ਿਮਲਾ। ਦੇਖੋ, ਦਰਿਆ ਹੱਦ ਬਣਾਉਂਦਾਗਾ, ਇੱਕ ਤਰ੍ਹਾਂ ਦਾ ਜ਼ਿਲ੍ਹੇ ਦੀ ਬਾਰਡਰ ਬਣਾਉਂਦਾ ਦਰਿਆ ਬਾਰਡਰ। ਉਧਰ ਕੁੱਲੂ ਤੇ ਇੱਧਰ ਸ਼ਿਮਲਾ। ਇੱਧਰਲੇ ਬੰਦਿਆਂ ਨੂੰ ਹਿਸਾਬ ਲਾਓ ਤੁਸੀਂ, ਕੁੱਲੂ ਜਾਣਾ ਪੈਂਦਾ ਹੋਣਾ ਸਰਕਾਰੀ ਕੰਮ ਕਰਾਉਣ ਲਈ, ਤੇ ਇੱਧਰਲੇ ਪਾਸੇ ਵਾਲਿਆਂ ਨੂੰ ਸ਼ਿਮਲੇ ਜਾਂਦਾ ਪੈਣਾ ਪੈਂਦਾ ਹੋਣਾ। ਲੋ ਪਿਆਰਿਓ, ਖਾਸਾ ਵੱਡਾ ਸ਼ਹਿਰ ਆ ਇਹ। ਆਹ ਇੱਕ ਬਾਬਾ ਆਇਆ ਨੇ ਰੈੜੀ ਲਾਈ ਹੋਈ ਆ, ਦੇਖੋ ਰੰਗ ਬਰੰਗੀਆਂ ਆਈਸਕ੍ਰੀਮਾਂ। ਇੱਧਰ ਨੂੰ ਚੱਲਿਆ ਹੁਣ ਅੱਗੇ। ਇਹ ਰਾਮ ਲੁਧਿਆਣੇ ਤੋਂ। ਆ ਲਓ ਪਿਆਰਿਓ, ਆਹ ਗੜਾ ਆ ਜਵਾਕਾਂ ਦਾ ਚੱਲ ਰਹੀ ਹੈ ਐਕਸਰਸਾਈਜ਼। ਇਹ ਗਰਾਊਂਡ ਆ, ਉਹ ਰਾਹ 'ਚ ਉਹ ਸਕੂਲ ਕਾਲਜ ਇਕੱਠਾ ਹੀ ਆ ਸਾਰਾ। ਦੇਖੋ ਕਿੱਡਾ ਵੱਡਾ ਗਰਾਊਂਡ ਆ। ਦੇਖੋ ਪਿਆਰਿਓ, ਜਿਹੜਾ ਆਹ ਰੋਡ ਆ ਨਾ, ਇਹ ਪੁਰਾਣਾ ਰੋਡ ਆ। ਇਹ ਰਾਮਪੁਰ ਤੋਂ ਪਰੇ ਜੀ ਆਉਂਦਾ। ਇਹ ਪੁਰਾਣਾ ਰੋਡ ਆ, ਮਤਲਬ ਪਹਿਲਾਂ ਇਹੀ ਸੀਗਾ, ਜਿਹਨੂੰ ਇੰਡੋ ਤਿੱਬਤੀਅਨ ਰੋਡ ਕਹਿੰਦੇ ਨੇ। ਇਹ ਅੱਗੇ ਜਾ ਕੇ ਫੇਰ ਇਹਦੇ ਨਾਲ ਹੀ ਮਿਲਾਇਆ ਹੋਇਆ। ਉਹ ਦੇਖੋ ਮੰਦਿਰ ਆ ਉੱਥੇ ਬਹੁਤ ਸੋਹਣਾ। ਜਿੱਦਾਂ ਦੇ ਮੰਦਿਰ 'ਚ ਆਪਾਂ ਰੁਕੇ ਸੀ ਨਾ, ਉਦਾਂ ਦਾ ਹੀ ਆ। ਜੇ ਆਪਾਂ ਉਹ ਰਾਹ ਪਏ ਹੁੰਦੇ, ਇਹ ਨਹੀਂ ਪਤਾ ਆਪਾਂ ਉੱਥੇ ਹੀ ਰੁਕ ਜਾਂਦੇ। ਆਹ ਲਓ ਪਿਆਰਿਓ, ਆਹ ਉਰੇ ਜੇਸੀਬੀਆਂ ਲੱਗੀਆਂ ਹੋਈਆਂ ਨੇ, ਇਹ ਪਹਾੜ ਕੱਟੀ ਜਾਂਦੀਆਂ ਨੇ। ਆਹ ਇੱਥੋਂ ਨਾ ਰੋਡ ਤੰਗ ਆ, ਦੇਖੋ ਇਹ ਰੋਡ ਚੌੜਾ ਕਰਨਗੇ ਮੇਰੇ ਹਿਸਾਬ ਨਾਲੋਂ ਤਾਂ। ਆ ਜਾਂਦੇ ਆ ਧੂੜਾਂ ਪੱਟਦੇ, ਇਹ ਖਾਸੇ ਸਾਰੇ ਨੇ। ਪਿਆਰਿਓ, ਆਹ ਸਾਰਾ ਸ਼ਹਿਰ ਆ ਗਿਆ ਜਾਖਰੀ। ਆਹ ਦੇਖੋ ਬਹੁਤ ਲੰਬਾ, ਇਹ ਲੰਬਾ ਤਾਂ ਨਹੀਂ ਕਹਿਣਾ, ਕਿਲੋਮੀਟਰ ਦੇ ਵਿੱਚ ਵਿੱਚ ਵਸਿਆ ਹੋਇਆ ਸ਼ਹਿਰ ਆ। ਮਠਿਆਈਆਂ ਦੀ ਦੁਕਾਨ, ਮੈਡੀਕਲ, ਸਬਜ਼ੀ, ਉਹ ਸਾਹਮਣੇ ਮੈਡੀਕਲ ਆ, ਹੋਟਲ, ਕੰਪਿਊਟਰ ਆ, ਕੁੱਤੇ, ਮਤਲਬ ਇਹੋ ਜਿਹੀਆਂ ਦੁਕਾਨਾਂ ਨੇ। ਲਓ ਪਿਆਰਿਓ, ਸਾਢੇ ਪੰਜ ਵੱਜ ਗਏ ਪੂਰੇ ਸਹੀ। ਇੱਥੋਂ ਜਿਉਰੀ ਰਹਿ ਗਿਆ ਸਾਢੇ ਸੱਤ ਕਿਲੋਮੀਟਰ, ਜਿੱਥੇ ਅੱਜ ਟਿਕਾਣਾ ਕਰਨਾ ਆਪਾਂ। ਪਿੱਛੇ ਜਾਖਰੀ ਆਇਆ ਸੀ, ਉੱਥੋਂ ਤੇਰਾਂ ਕਿਲੋਮੀਟਰ ਸੀਗਾ ਜਿਉਰੀ। ਪੰਜ ਕੁ ਵਜੇ ਮੈਂ ਕਿਹਾ ਹਲੇ ਤਾਂ ਪਿਆ ਦਿਨ, ਕਾਹਨੂੰ ਆਪਾਂ ਉਹ ਕਰਨਾ, ਵਾਟ ਕੱਢ ਲਈਏ। ਦੇਖੋ ਪਿਆਰਿਓ ਕਿਵੇਂ ਝਰਨੇ ਕਰਦੇ। ਆਹ ਦੇਖੋ ਕਿੰਨਾ ਸੋਹਣਾ।
हाँ।
चावल लेते, चपाती लेते आप?
यार, मैं तो ना बहुत कम खाता हूँ। अगर चपाती दोगे तो बस एक या दो।
अच्छा।
अगर चावल दोगे तो इतने के बाद। ये कम खाते हैं, ये वाला है।
ठीक है। हाँ, मच्छर रहते हैं, बाकी तो कोई दिक्कत।